ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਸਲਿਆਂ ਬਾਰੇ। ਇੱਕ ਤਾਂ ਮੁੱਖ ਮੰਤਰੀ ਭਗਵੰਤ ਮਾਨ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਮਿਲ ਕੇ ਆਏ ਆ ਤੇ ਉਹਨਾਂ ਦਾਅਵਾ ਕੀਤਾ ਕਿ ਕੇਂਦਰ ਸਰਕਾਰ ਜਿਹੜੀ ਹੈ ਬਾਰਾਂ ਹਜ਼ਾਰ ਕਰੋੜ ਰੁਪਈਆ ਹੋਰ ਦੇਣ ਲਈ ਤਿਆਰ ਹੈਗੀ ਹੈ ਤੇ ਉਹਨਾਂ ਕਿਹਾ ਵੀ ਪਹਿਲਾਂ ਤਾਂ ਟੋਕਨ ਮਨੀ ਸਮਝੋ, ਅਸੀਂ ਐਕਚੁਅਲ ਜਿਹੜਾ ਪੈਸਾ ਤੁਹਾਨੂੰ ਹੋਰ ਦਵਾਂਗੇ। ਇੱਕ ਜੇ ਮੁੱਖ ਮੰਤਰੀ ਦੀ ਗੱਲਬਾਤ ਤੇ ਜਾਈਏ ਤਾਂ ਲੱਗਦਾ ਹੈ ਕਿ ਇਹਦੇ ਨਾਲ ਪੰਜਾਬ ਦੀ ਕਾਫੀ ਮਦਦ ਹੋਏਗੀ। ਇਹਦੇ ਤੋਂ ਡਾਕਟਰ ਸਾਹਿਬ ਕੋਲੋਂ ਜਾਣਾਂਗੇ। ਦੂਜਾ ਮਸਲਾ ਹੈਗਾ ਸੋਨਮ ਵਾਂਗਚੁਕ। ਲਦਾਖ ਜਿਹੜਾ ਪੀਸਫੁਲ ਏਰੀਆ ਸੀ ਦੇਸ਼ ਦਾ, ਉਹਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਜਿਹੜੀ ਹੈ ਹਲਚਲ ਮਚੀ ਹੋਈ ਹੈ। ਉੱਥੇ ਦੇ ਜਿਹੜੇ ਲੀਡਰ ਸੀਗੇ ਸੋਨਮ ਵਾਂਗਚੁਕ, ਜਿਹੜੇ ਕਦੇ ਕੇਂਦਰ ਸਰਕਾਰ ਦੇ ਬਹੁਤ ਸਲਾਹਕਾਰ ਹੋਇਆ ਕਰਦੇ ਵੱਖ-ਵੱਖ ਮਾਮਲਿਆਂ ਦੇ ਬਾਰੇ, ਹੁਣ ਕੇਂਦਰ ਸਰਕਾਰ ਨੇ, ਕਿਉਂਕਿ ਯੂਨੀਅਨ ਟੈਰੀਟਰੀ ਹੈ, ਉਹਦੇ ਖਿਲਾਫ ਐਨ ਐਸ ਏ ਲਾ ਕੇ ਉਹਨੂੰ ਅੰਦਰ ਸੁੱਟ ਦਿੱਤਾ। ਉਹਦੀ ਪਤਨੀ ਜਿਹੜੀ ਹੈ ਉਹਨੇ ਕਿਹਾ ਵੀ ਸਾਡੇ ਕੋਲੋਂ ਬਦਲਾਖੋਰੀ ਕਾਰਨ ਜਿਹੜਾ ਦੇਸ਼ ਸਾਨੂੰ ਦੇਸ਼ ਵਿਰੋਧੀ ਐਲਾਨਿਆ ਜਾ ਰਿਹਾ, ਇਹ ਵਰਤਾਂਤ ਸਿਰਜਿਆ ਜਾ ਰਿਹਾ। ਇਸ ਮੁੱਦੇ ਦੇ ਉੱਪਰ ਵੀ ਗੱਲ ਕਰਾਂਗੇ, ਪਹਿਲਾਂ ਇਹਨਾਂ ਦੇ ਉੱਪਰ, ਉਸ ਤੋਂ ਬਾਅਦ ਕਿਸੇ ਹੋਰ ਮਸਲੇ ਦੇ ਉੱਪਰ ਵੀ ਗੱਲ ਕਰਾਂਗੇ। ਇਸ ਦੇ ਨਾਲ ਹੀ ਇੱਕ ਹੋਰ ਖਬਰ ਇਹ ਹੈ ਕਿ ਪੰਜਾਬ ਦੀ ਸਿਆਸਤ ਦਲ ਬਦਲੀ ਦਾ ਜਿਹੜਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਅੱਜ ਹੀ ਜਿਹੜੇ ਇਹ ਇਹ ਪਹਿਲਾਂ ਕਦੇ ਅਕਾਲੀ ਦਲ ਚ ਹੁੰਦੇ ਸੀ, ਫਿਰ ਅਨਿਲ ਜੋਸ਼ੀ, ਫਿਰ ਉਹ ਪਹਿਲਾਂ ਬੀਜੇਪੀ ਸੀ, ਫਿਰ ਅਕਾਲੀ ਦਲ, ਤੇ ਹੁਣ ਅੱਜ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ।
ਜੋਸ਼ੀ, ਜੋਸ਼ੀ।
ਕੱਲ੍ਹ ਉਹ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਨੂੰ ਦਿੱਲੀ 'ਚ ਮਿਲੇ ਸੀਗੇ, ਉਦੋਂ ਹੀ ਇਹ ਕਿਹਾ ਫਿਰ ਲੱਗਣ ਲੱਗੇ ਸੀ ਵੀ ਜਿਹੜੇ ਆ ਇਹ ਜੋਸ਼ੀ ਸਾਹਿਬ ਇਹ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਹੋ ਜਾਣਗੇ। ਅੱਜ ਉਹ ਬਕਾਇਦਾ ਤੌਰ ਤੇ ਸ਼ਾਮਲ ਹੋ ਗਏ। ਸੋ ਡਾਕਟਰ ਸਾਹਿਬ, ਪਹਿਲੇ ਮਸਲੇ ਵੱਲ ਵਧਦੇ ਹਾਂ। ਕੀ ਕਹਿਣਾ ਤੁਹਾਡਾ, ਮਤਲਬ ਕਿਵੇਂ ਲੱਗਦਾ ਵੀ ਤੁਹਾਨੂੰ ਪੰਜਾਬ ਨੂੰ ਜਿਹੜਾ ਕਾਫੀ ਪੈਸਾ ਮਿਲਣ ਵਾਲਾ ਜਿਵੇਂ ਮੁੱਖ ਮੰਤਰੀ ਨੇ ਦਾਅਵਾ ਕੀਤਾ?
ਨਹੀਂ, ਮੈਨੂੰ ਐਂ ਲੱਗਦਾ ਵੀ ਥੁੱਕੀ ਬੜੇ ਪਕਾਉਣ ਦੀ ਗੱਲ ਹੈ। ਉਹਦਾ ਕਾਰਨ ਕੀ ਹੈ? ਉਹਦਾ ਕੋਈ ਮੈਂ ਨਹੀਂ ਵੀ ਮੈਂ ਹਵਾ 'ਚੋਂ ਹੀ ਗੱਲ ਕਰ ਰਿਹਾ, ਕਿਉਂਕਿ ਇਹਨਾਂ ਨੇ ਤੇਰਾਂ ਹਜ਼ਾਰ ਸੱਤ ਸੌ ਦੇ ਕਰੀਬ ਤਾਂ ਟੋਟਲ ਕਿਹਾ ਸੀ ਵੀ ਸਾਡਾ ਜਿਹੜਾ ਹੈ ਖਰਾਬਾ ਹੋਇਆ ਚੀਫ ਸੈਕਟਰੀ ਚਿੱਠੀ। ਉਹ ਸਰਕਾਰ ਕੇਂਦਰ ਦੀ ਕਦੇ ਸਾਰਾ ਖਰਾਬਾ ਤਾਂ ਦਿੰਦੀ ਹੋਈ ਨਹੀਂ, ਪੂਰਾ ਖਰਾਬਾ ਪੂਰੇ ਕਦੇ ਕਰਦੀ ਹੋਈ ਨਹੀਂ। ਸੋਲਾਂ ਸੌ ਕਹਿੰਦੇ ਪਹਿਲਾਂ ਦੇਤਾ ਤੇ ਤੇ ਬਾਰਾਂ ਹਜ਼ਾਰ ਹੋਰ ਦੇਤਾ। ਇਹ ਮੈਨੂੰ ਲੱਗਦਾ ਵੀ ਇਦਾਂ ਹੀ ਜਿਹੜਾ ਹੈ ਇਹ ਜਿਹੜਾ ਬਾਰਾਂ ਹਜ਼ਾਰ ਕਰੋੜ ਦੀ ਇਹ ਗੱਲ ਕਰਦੇ ਨੇ, ਉਹ ਕਿਤੇ ਬਾਰਾਂ ਹਜ਼ਾਰ ਕਰੋੜ ਉਹੀ ਦੀ ਉਸੇ ਦੀ ਨਾ ਮੁੜ ਮੁੜ ਗੱਲ ਕਰਦੇ ਹੋਣ ਜਿਹੜਾ ਉਹ ਕਹਿੰਦੇ ਨੇ ਕਿ ਤੁਹਾਡੇ ਕੋਲ ਪਹਿਲਾਂ ਹੀ ਪਿਆ ਹੈ ਐਸ ਡੀ ਆਰ ਐਫ 'ਚ।
ਅੱਛਾ ਜੀ।
ਇਹ ਇੱਕ ਸੰਭਾਵਨਾ, ਕਿਉਂਕਿ ਬਾਰਾਂ ਤੇ ਬਾਰਾਂ ਗੱਲ ਇੱਕੋ ਹੀ ਆ, ਉਹੀ ਬਾਰਾਂ ਉਹੀ ਬਾਰਾਂ। ਤੇ ਮੋਦੀ ਸਾਹਿਬ ਵੀ ਕਹਿ ਗਏ ਸੀ, ਹਾਲਾਂਕਿ ਉਹ ਬਾਰਾਂ ਹਜ਼ਾਰ ਸੱਤ ਸੌ ਕੁਛ ਕਰੋੜ ਹੈ ਤੇ ਜੋ ਕੇਂਦਰ ਸਰਕਾਰ ਕਹਿ ਰਹੀ ਹੈ। ਹੁਣ ਉਹਦੇ ਵਿੱਚ ਗਾਂਹ ਉਹ ਬਾਰਾਂ ਹਜ਼ਾਰ ਕਰੋੜ ਦੇ ਵਿੱਚ ਵੀ ਸਾਡੇ, ਕਿਉਂਕਿ ਅਸੀਂ ਹੁਣ ਨਾ ਸਿਸਟਮ ਨੂੰ ਬਹੁਤ ਭੀੜ ਤੰਤਰ ਬਣਾਤਾ, ਅਸੀਂ ਉਹਦੀ ਗੱਲ ਬਰੀਕੀ 'ਚ ਦੇਖਣ ਦੀ ਬਜਾਏ ਜਿਵੇਂ ਸਰਕਾਰਾਂ ਵੀ ਹੁਣ ਜਿਵੇਂ ਪ੍ਰਾਈਵੇਟ ਕੰਪਨੀਆਂ ਚੱਲਦੀਆਂ ਸੀ ਨਾ, ਥੱਲੇ ਬਰੀਕ ਜਿਹਾ ਲਿਖਿਆ ਹੁੰਦਾ ਕੰਡੀਸ਼ਨ ਅਪਲਾਈ, ਉੱਦਾਂ ਇਹ ਬਰੀਕ ਜਿਹਾ ਲਿਖ ਕੇ ਕੁਛ ਕਰਦਾ ਦੱਸ ਦਿੰਦੀਆਂ ਨੇ। ਹੁਣ ਇਹ ਕਹਿੰਦੇ ਤਾਂ ਵੱਡਾ ਬਿਆਨ ਦਿੱਤਾ ਹੈ ਮੋਦੀ ਸਾਹਿਬ ਨੇ ਵੀ ਦਿੱਤਾ, ਉਹਨਾਂ ਦੇ ਮੰਤਰੀ ਨੇ ਵੀ ਦਿੱਤਾ, ਤੇ ਬਾਕੀ ਇੱਥੇ ਬੀਜੇਪੀ ਦੇ ਪ੍ਰਧਾਨ ਨੇ ਵੀ, ਜਿਨ੍ਹਾਂ ਦੇ ਚਾਹੇ ਹੁਣ ਪ੍ਰਧਾਨ ਨਹੀਂ, ਕਾਗਜ਼ਾਂ ਤੋਂ ਪ੍ਰਧਾਨ ਹੀ ਨੇ ਜਾਖੜ ਸਾਹਿਬ, ਤੇ ਉਹਨਾਂ ਨੇ ਵੀ ਦਿੱਤਾ ਕਿ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲ ਹੈਗਾ। ਇਹ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ। ਇਹਨਾਂ ਦੀ ਵੀ ਗਲਤ ਬਿਆਨੀ, ਕਿਉਂਕਿ ਉਹ ਤਾਂ ਕੈਗ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਤਾਂ ਉਹ ਪਹਿਲਾਂ ਲੋਕ ਸਭਾ ਦੇ ਵਿੱਚ ਜਸਵੀਰ ਸਿੰਘ ਨੂੰ ਗਿੱਲ ਨੂੰ ਜਵਾਬ ਦਿੱਤਾ ਹੋਇਆ ਸਦਨ ਦੇ ਵਿੱਚ ਕੇਂਦਰ ਦੇ ਵਜ਼ੀਰ ਨੇ ਕਿ ਪੈਂਹਠ ਸੌ ਪਚਵੰਜਾ ਕੇ ਕਿੰਨਾ ਕਰੋੜ ਤੁਹਾਡੇ ਕੋਲ ਪਿਆ ਪਹਿਲਾਂ ਹੀ S D R F ਦਾ, ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਕਹਿੰਦੇ ਨੇ ਉਹਨੂੰ। ਤੇ ਉਦੋਂ ਬਾਅਦ ਕੈਗ ਦੀ ਰਿਪੋਰਟ ਆਈ ਜਿਹਦੇ ਤੋਂ ਸਾਢੇ ਨੌ ਹਜ਼ਾਰ ਕਰੋੜ ਦੀ ਗੱਲ ਉਹਨਾਂ ਨੇ ਕਰੀ ਵੀ ਇਹਨਾਂ ਕੋਲ ਹੈਗਾ, ਉਹ ਹੈਗੀ ਆ ਇੱਕੀ ਬਾਈ ਦੀ। ਤੇ ਫਿਰ ਹੁਣ ਤਾਂ ਬਾਰਾਂ ਹਜ਼ਾਰ ਕਰੋੜ ਤਾਂ ਹੋ ਹੀ ਸਕਦਾ, ਕੋਈ ਖਾਸ ਗੱਲ ਨਹੀਂ। ਪਹਿਲੀ ਗੱਲ ਇਹਨਾਂ ਦਾ ਇਹ ਕਹਿਣਾ ਵੀ ਸਾਡੇ ਕੋਲ ਹੈ ਹੀ ਨਹੀਂ, ਉਹ ਕਹਿੰਦੇ ਦਿੱਤਾ ਹੋਇਆ। ਇੱਕ ਤਾਂ ਇਹ ਅਜੇ ਤੱਕ ਇਹ ਚਿੱਤ ਤਾਂ ਗੱਲ ਨਹੀਂ ਕਰੀ। ਦੂਜਾ, ਪੰਜਾਬ ਦੇ ਆਪਦੇ ਬਜਟ ਦੇ ਵਿੱਚ ਸੱਤ ਸੌ ਤੇ ਉਨਤਾ ਅਠੱਤੀ ਕਰੋੜ ਰੁਪਈਆ ਰੱਖਿਆ ਹੋਇਆ ਹੈ, ਤੇ ਜਿਹੜਾ ਉਹ ਸੱਤ ਸੱਤ ਸੌ ਉਨਤਾਲੀ ਪੁਆਇੰਟ ਬਵੰਜਾ, ਸੱਤ ਸੌ ਉਨਤਾਲੀ ਕਰੋੜ ਬਵੰਜਾ ਲੱਖ, ਉਹਦਾ ਅਜੇ ਤੱਕ ਦੱਸਿਆ ਨਹੀਂ, ਜਿਹਦੇ ਚੋਂ ਅੱਠ ਸੌ ਸੌਰੀ ਅੱਠ ਸੌ ਉਨਤਾਲੀ ਕਰੋੜ ਬਵੰਜਾ ਲੱਖ, ਜਿਹਦੇ ਚੋਂ ਸੱਤ ਸੌ ਸੈਂਤੀ ਸੱਤ ਸੌ ਇੱਕ ਕਰੋੜ ਤੇ ਆਪਣਾ ਪਝੱਤਰ ਲੱਖ ਜਿਹੜਾ ਹੈ ਉਹ ਰਾਹਤ ਕਾਰਜਾਂ ਵਾਸਤੇ ਹੈ। ਇੱਕ ਸੌ ਸੈਂਤੀ ਕਰੋੜ ਛਿਹੱਤਰ ਲੱਖ ਜਿਹੜਾ ਹੈ ਉਹ ਹੈਗਾ ਇਹਨਾਂ ਦੇ ਉਸ ਵਾਸਤੇ ਆਪਣਾ ਤੁਸੀਆਂ ਵਗੈਰਾ ਕਰਨ ਵਾਸਤੇ। ਉਹ ਇੱਕ ਸੌ ਸੈਂਤੀ ਕਰੋੜ ਚੋਂ ਕਿੰਨਾ ਰਿਲੀਜ਼ ਹੋਇਆ ਸੀ ਦੱਸ ਦੇਣ ਵੀ ਅਸੀਂ ਇੰਨਾ ਛੱਡਤਾ ਸੀ, ਕਿਉਂਕਿ ਬਜਟ ਤਾਂ ਇੱਕ ਅਪ੍ਰੈਲ ਤੋਂ ਲਾਗੂ ਹੋ ਗਿਆ, ਇੱਕ ਅਪ੍ਰੈਲ ਤੋਂ ਪੈਸਾ ਜਾ ਚਲੇ ਜਾਣਾ ਚਾਹੀਦਾ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ। ਸੋ ਇਹ ਜਿਹੜਾ ਹੈਗਾ ਵੀ ਸਾਢੇ ਚਾਰ ਮਹੀਨਿਆਂ ਦੇ ਵਿੱਚ ਕੁਛ ਤਾਂ ਠੀਕ ਹੋ ਜਾਂਦੇ, ਜਿੱਥੇ ਜਿੱਥੇ ਕਮਜ਼ੋਰ ਪੁਆਇੰਟ ਸੀਗੇ ਤੁਸੀਆਂ ਜਾਂ ਦਰਿਆ ਦੇ ਕਿਨਾਰੇ, ਉੱਥੇ ਤਾਂ ਠੀਕ ਚਾਰ ਚਾਰ ਮਹੀਨੇ ਤਾਂ ਬਹੁਤ ਹੁੰਦੇ ਨੇ, ਸਾਢੇ ਚਾਰ ਮਹੀਨੇ ਕੁਛ ਤਾਂ ਹੁੰਦਾ ਹੀ, ਬਾਰਿਸ਼ਾਂ ਹੋਣਾ
ਪਰ ਪਰ ਡਾਕਟਰ ਸਾਹਿਬ, ਇਹਨਾਂ ਦਾਅਵਾ ਤਾਂ ਕੀਤਾ ਵਿਧਾਨ ਸਭਾ ਦੇ ਵਿੱਚ ਵੀ ਇੰਨਾ ਅਸੀਂ ਦੋ ਸੌ ਕਰੋੜ ਲਾਤਾ ਤੁਸੀਆਂ ਨੂੰ ਠੀਕ ਕਰਾਉਣ ਲਈ, ਬੰਨ ਬਣਾਏ।
ਕਹਿੰਦੇ ਨੇ। ਹਾਂ, ਕਹਿੰਦੇ ਨੇ ਕਹਿੰਦੇ ਨੇ ਦੋ ਸੌ ਕਰੋੜ ਤਾਂ ਉਹਦੇ ਚ ਪੈਸਾ ਰੱਖਿਆ ਹੀ ਨਹੀਂ ਸੀ, ਲਾਇਆ ਕਿੱਥੋਂ ਇਹ ਇਹ ਫਿਰ ਦੱਸ ਦੇਣਾ।
ਹੂੰ
ਜਿਹੜਾ ਇਹ ਗੱਲਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਹੋ ਸਕਦਾ ਉਹਦੇ ਜਿਹੜੇ ਉਹ ਇੰਜੀਨੀਅਰ ਦੀ ਤਨਖਾਹ ਉਹ ਵੀ ਵਿੱਚ ਹੀ ਪਾਲੀ ਹੋਵੇ, ਕਿਉਂਕਿ ਉਹ ਤਨਖਾਹ ਦਾ ਵੱਖਰਾ ਬਜਟ ਹੁੰਦਾ ਨਾ।
ਹਾਂ, ਨਹੀਂ, ਵਿਰੋਧੀ ਧਿਰ ਕਹਿੰਦੇ ਵੀ ਇਹ ਪੋਕਲੈਨ ਮਸ਼ੀਨਾਂ ਜਿਹੜੀਆਂ ਉੱਥੇ ਲੈ ਗਏ ਸੀ, ਉਵੇਂ ਹੀ ਸੁੱਚੇ ਮੂੰਹ ਹੀ ਮੋੜ ਲਿਆਏ।
ਸੋ ਇਹ ਚਲੋ ਉਹ ਤਾਂ ਦੇਖੋ, ਜਿਹੜਾ ਜਿੱਥੋਂ ਤੱਕ ਸਵਾਲ ਹੈ ਵਿਰੋਧੀ ਧਿਰ ਦਾ ਤੇ ਰਾਜਕਾਰਨੀ ਧਿਰ ਦਾ, ਇਹਨਾਂ ਨੇ ਇੱਕ ਦੂਜੇ ਤੇ ਦੋਸ਼ ਲਾਉਣੇ ਹੁੰਦੇ ਨੇ। ਇਹ ਕੋਈ ਵਿਰੋਧੀ ਧਿਰ ਦੇ ਵੀ ਕੋਈ ਬਹੁਤਾ ਚੰਗਾ ਰਿਕਾਰਡ ਨਹੀਂ ਹੈ ਇਹ ਹੜ੍ਹਾਂ ਦੇ ਮਾਮਲੇ 'ਚ ਵੀ ਉਹਨੇ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਕਰੀ ਹੋਵੇ। ਦੇਖੋ, ਅਸੀਂ ਵਿਧਾਨ ਸਭਾ 'ਚ ਤਾਂ ਇਹ ਜਾਣਾ ਚਾਹੀਦਾ ਸੀ ਵੀ ਵਿਰੋਧੀ ਧਿਰ ਨੇ ਵਿਰੋਧੀ ਧਿਰ ਇੱਕ ਅਫਸਰ ਦੇ ਅਧਿਕਾਰ ਆਲੇ ਦੁਆਲੇ ਤਾਂ ਹੋਈ ਰਹੀ ਇਰੀਗੇਸ਼ਨ ਦੇ ਮਹਿਕਮੇ ਦੇ, ਕਿਉਂਕਿ ਉਹਨਾਂ ਨੂੰ ਸ਼ਾਇਦ ਉਹਦੇ ਨਾਲ ਕੋਈ ਗਿਲਾ ਹੋਵੇ ਜਾਂ ਜੋ ਵੀ ਹੋਵੇ। ਹਾਲਾਂਕਿ ਪਹਿਲਾਂ ਜਦੋਂ ਸਰਕਾਰ ਸੀਗੇ ਆਪ ਉਹਦੀ ਬਹੁਤ ਡਟ ਕੇ ਉਹਨਾਂ ਦੇ ਈਵਨ ਯੂਥ ਕਾਂਗਰਸ ਦੇ ਲੀਡਰ ਉਹਦੀ ਸਮਰਥਨ ਕਰਦੇ ਹੁੰਦੇ ਵੀ ਇਹਦੇ ਵਰਗਾ ਤਾਂ ਅਫਸਰ ਹੀ ਕੋਈ ਨਹੀਂ, ਉਦੋਂ ਪਹਿਲਾਂ ਅਕਾਲੀ ਵੀ ਕਰਦੇ ਸੀ। ਸੋ ਇਹ ਜਿਹੜਾ ਹੈਗਾ ਆਪਣਾ ਬੀਬੀਐਮਬੀ ਜਿਹਨੇ ਪਾਣੀ ਛੱਡਿਆ ਤੇ ਜਿਹਨੇ ਗਲਤ ਬਿਆਨੀ ਉੱਥੇ ਵੀ ਕਰੀ, ਹੁਣ ਫਿਰ ਸੁਪਰੀਮ ਹਾਈ ਕੋਰਟ 'ਚ ਵੀ ਫਿਰ ਦੁਬਾਰਾ ਕਰੀ ਹੈ ਤੇ ਉਹਨੇ ਪ੍ਰੈਸ ਕਾਨਫਰੰਸ ਕਰਕੇ ਵੀ ਕਿਹਾ ਪੰਜਾਬ ਸਰਕਾਰ ਨੇ ਨਹੀਂ, ਉਹਦਾ ਜਵਾਬ ਤਾਂ ਦਿੱਤਾ ਨਹੀਂ, ਨਾ ਉਹਨਾਂ ਨੇ ਮੰਗਿਆ ਨਾ। ਫਿਰ ਹਿਮਾਚਲ ਨੇ ਰਜਿਸਟਰ ਕਰਤਾ ਉੱਤੇ ਕੇਸ, ਕ੍ਰਿਮੀਨਲ ਕੇਸ, ਇਹਨਾਂ ਨੇ ਕਿਉਂ ਨਹੀਂ ਕਰਿਆ ਬਈ? ਹਿਮਾਚਲ ਨੇ ਤਾਂ ਬੀਬੀਐਮਬੀ ਦੇ ਉੱਤੇ ਕ੍ਰਿਮੀਨਲ ਕੇਸ ਕਰਿਆ, ਇਹਨਾਂ ਨੇ ਨਹੀਂ ਕਰਿਆ। ਹਾਲੇ ਇੱਥੇ ਜ਼ਿਆਦਾ ਆਏ ਨੇ। ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਨਾ, ਇਹਦਾ ਕੋਈ ਬਹੁਤਾ ਦਮ ਨਹੀਂ।
ਬਿਲਕੁਲ।
ਜਿਹੜਾ ਪੈਸੇ ਦੀ ਗੱਲ ਹੈ, ਪੈਸੇ ਦੇ ਵਿੱਚ ਕਿਤੇ ਵੀ ਭਗਵੰਤ ਮਾਨ ਨੇ ਇਹ ਗੱਲਾਂ ਇਹ ਤਾਂ ਕਹਿਤਾ ਵੀ ਸਾਨੂੰ ਮਦਦ ਕਰਨਗੇ, ਹੋਰ ਕਰਨਗੇ, ਰੇਟ ਵੀ ਦੱਸ ਅਸੀਂ ਇੰਨਾ ਦਿਆਂਗੇ, ਫਲਾਣਾ ਕਰਾਂਗੇ। ਇੱਕ ਤਾਂ ਜਿਹੜਾ ਦੇਣਾ ਪੈਸਾ, ਇੱਕ ਚੀਜ਼ 'ਚ ਇਹਨਾਂ ਨੇ ਕਿਹਾ ਵੀ ਅਸੀਂ ਆਪਦੇ ਖਜ਼ਾਨੇ ਚੋਂ ਦਿਆਂਗੇ ਪੈਸਾ ਬਾਕੀ ਦਾ। ਉਹ ਕਿੱਥੇ ਖਜ਼ਾਨੇ ਚ ਆਇਆ, ਕਿਹਦੇ ਖਾਤਿਓਂ ਦੇਣਗੇ, ਉਹ ਤਾਂ ਚੱਲ ਵੱਖਰੀ ਗੱਲ ਹੈ, ਦੇ ਵੀ ਸਕਦੀ ਹੁੰਦੀ ਹੈ ਸਰਕਾਰ। ਪਰ ਜਿਹੜੇ ਰੇਟ ਤੈਅ ਕਰਦਾ ਤਾਂ ਫਾਈਨੈਂਸ ਕਮਿਸ਼ਨ ਤੈਅ ਕਰਦਾ, ਉਹ ਸਾਰੇ ਇੰਡੀਆ ਵਾਸਤੇ ਇੱਕੋ ਕਰਦਾ। ਉਹਦੇ ਉੱਤੇ ਇਹਨਾਂ ਨੇ ਕੋਈ ਗੱਲ ਨਹੀਂ ਕਰੀ ਕਿ ਜੀ ਇਹ ਸਾਰੇ ਇੰਡੀਆ ਦੇ ਰੇਟ ਪੰਜਾਬ ਦੇ ਕਿਵੇਂ ਲਾਗੂ ਹੋ ਜਾਣਗੇ। ਪੰਜਾਬ ਦਾ ਜੀਵਨ ਪੱਧਰ ਉੱਚਾ ਹੈ, ਉੱਥੋਂ ਦੀਆਂ ਜ਼ਮੀਨਾਂ ਦਾ ਫਰਕ ਹੈ, ਉੱਥੋਂ ਦੇ ਪਸ਼ੂਆਂ ਦਾ ਫਰਕ ਹੈ, ਉੱਥੋਂ ਦੀ ਆਮਦਨ ਦਾ ਫਰਕ ਹੈ, ਉੱਥੋਂ ਦੇ ਘਰਾਂ ਦਾ ਫਰਕ ਹੈ, ਉੱਥੋਂ ਦੇ ਸਕੂਲਾਂ ਦਾ ਫਰਕ ਹੈ, ਉੱਥੇ ਸੜਕਾਂ ਦਾ ਫਰਕ ਹੈ, ਉੱਥੇ ਸਰਕਾਰੀ ਜਾਇਦਾਦ ਦਾ ਫਰਕ ਹੈ। ਵੀ ਤੁਸੀਂ ਇੱਕੋ ਰੱਸੇ ਕਿਵੇਂ ਵੰਡ ਦੋਗੇ? ਇੱਕ ਸਮੁੰਦਰ ਦੇ ਕਿਨਾਰੇ ਹੈ ਸਟੇਟ ਜਮਾਂ ਹੀ, ਉੱਥੇ ਤਾਂ ਰੋਜ਼ ਹੀ ਤੂਫਾਨ ਆਉਂਦੇ ਨੇ, ਉੱਥੇ ਤਾਂ ਰੱਖਦੀ ਕੱਚਾ ਨੇ, ਪੈਸੇ ਹੋਣ ਨਹੀਂ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਹੈ ਕਿ ਇੱਕੋ ਰੱਸੇ ਪੂਰੇ ਮੁਲਕ ਨੂੰ ਵੱਟਣਾ, ਉਹਦੇ ਉੱਤੇ ਬੋਲੇ ਨਹੀਂ ਹੈਗੇ। ਉਹਦੇ ਉੱਤੇ ਬੋਲੇ ਬਿਨਾਂ ਜਿਹੜੀ ਅਸਲੀ ਰਾਹਤ ਆ ਉਹ ਦਿੱਤੀ ਹੋਈ ਨਹੀਂ ਜਾ ਸਕਦੀ, ਕਿਉਂਕਿ ਉਹਦੇ 'ਚ ਤਾਂ ਰਾਹਤ ਦੇ ਵਿੱਚ ਜੰਮੂ ਸਾਹਿਬ ਹੈਕਟੇਅਰ, ਇੱਕ ਹੈਕਟੇਅਰ ਫਸਲ ਜੇ ਮਾਰੀ ਜਾਵੇ ਜਿਹੜੀ ਛੇ ਮਹੀਨਿਆਂ 'ਚ ਹੋਣ ਵਾਲੀ ਹੈ, ਉਹਦੇ ਵਾਸਤੇ ਤੇਰਾਂ ਹਜ਼ਾਰ ਤੇ ਅੱਠ ਸੌ ਕਰੋੜ ਰੁਪਏ ਇੱਕ ਹੈਕਟੇਅਰ ਵਾਸਤੇ, ਜਿਹਦੇ ਚੋਂ ਸਾਢੇ ਕੁ ਪੰਜ ਹਜ਼ਾਰ ਰੁਪਇਆ ਇੱਕ ਏਕੜ ਦਾ ਬਣਦਾ। ਹੁਣ ਇੱਕ ਏਕੜ ਦਾ ਸਾਢੇ ਪੰਜ ਹਜ਼ਾਰ, ਇੱਕ ਏਕੜ ਦਾ ਤਾਂ ਚਾਲੀ ਹਜ਼ਾਰ ਤਾਂ ਛੇ ਮਹੀਨਿਆਂ ਦਾ ਕਹਿੰਦੇ ਨੇ, ਅੱਸੀ ਹਜ਼ਾਰ ਕਈਆਂ ਨੇ ਮੈਂ ਚਾਹੇ ਉਹਦੇ ਪੰਜਾਹ ਤੋਂ ਅੱਸੀ ਹੈ, ਕਈ ਕਹਿੰਦੇ ਨਹੀਂ ਨਹੀਂ ਜੀ ਅੱਸੀ ਤੋਂ ਘੱਟ ਤਾਂ ਮਿਲਦਾ ਹੀ ਨਹੀਂ। ਚਲੋ ਆਪਾਂ ਸੱਤਰ ਵੀ ਲਾ ਲਈਏ ਤੇ ਪੈਂਤੀ ਹਜ਼ਾਰ ਤਾਂ ਉਹਦਾ ਇਕੱਲਾ ਕਹਿ ਲਓ ਵੀ ਠੇਕਾ ਹੀ ਹੋ ਜਾਂਦਾ ਛੇ ਮਹੀਨਿਆਂ ਦਾ। ਸਾਢੇ ਪੰਜ ਹਜ਼ਾਰ ਉਹਦੇ ਚ ਸਾਢੇ ਛੇ ਪੰਜ ਹਜ਼ਾਰ ਰੁਪਈਆ ਕੀ ਕਰੂਗਾ, ਉਹਨੂੰ ਕੀ ਕੀ ਰਾਹਤ ਦੇਵੇਗਾ? ਬੀਜ ਪਿਆ, ਖਾਦ ਪਈ ਹੈ, ਹੋਰ ਖਰਚੇ ਹੋਏ ਨੇ, ਕੀ ਫਸਲ ਖੜੀ ਸੀ। ਇਸੇ ਤਰ੍ਹਾਂ ਹੀ ਜਿਹੜਾ ਉਹਨੇ ਕਹਿ ਦਿੱਤਾ ਆਪਣਾ ਵੀ ਸਾਲ ਦੀ ਫਸਲ 'ਚ ਉੱਥੇ ਉਹੀ ਅਠਾਰਾਂ ਹਜ਼ਾਰ ਹੀ ਕਿਹਾ ਇਹਨਾਂ ਨੇ ਵੀ, ਉਹਨਾਂ ਨੇ ਵੀ ਕਿਹਾ ਵੀ ਜੇ ਸਾਲ ਦੀ ਫਸਲ ਹੈ ਤਾਂ ਅਠਾਰਾਂ ਹਜ਼ਾਰ ਦੇਣਾ। ਉਹ ਵੀ ਜਿਹੜੀ ਜ਼ਮੀਨ ਸਿੰਜੂ ਹੈ, ਯਾਨੀ ਕਿ ਜਿਹਦੇ 'ਚ ਪਾਣੀ ਲੱਗਦਾ, ਪਾਣੀ ਪੰਜਾਬ ਸਾਰੀ ਜ਼ਮੀਨ 'ਚ ਹੀ ਲੱਗਦਾ। ਹੁਣ ਤਾਂ ਸਾਰਾ ਰਕਬਾ ਜਿਹੜਾ ਉਹ ਪਾਣੀ ਥੱਲੇ ਹੈ, ਚਾਹੇ ਉਹ ਟਿਊਬਵੈੱਲਾਂ ਦਾ, ਚਾਹੇ ਨਹਿਰਾਂ ਦਾ, ਤੇ ਚਾਹੇ ਉਹ ਆਪਦਾ ਕੋਈ ਹੋਰ ਸਾਧਨ ਹੈ, ਸਾਰਾ ਪਾਣੀ ਥੱਲੇ। ਤਕਰੀਬਨ ਅਠਾਨਵੇਂ ਪਰਸੈਂਟ ਜਿਹੜੇ ਏਰੀਆ ਖੇਤੀਯੋਗ ਉਹ ਪਾਣੀ ਉਹਨੂੰ ਲੱਗਦਾ ਹੈ ਪੰਜਾਬ 'ਚ।
ਸੋ ਉਹਦੇ ਵਿੱਚ ਇਸ ਤਰ੍ਹਾਂ ਹੀ ਮੱਝ ਦਾ ਤਿੰਨ ਹਜ਼ਾਰ ਰੁਪਇਆ ਦੇਣਾ, ਨਾ ਤੀਹ ਹਜ਼ਾਰ, ਤੀਹ ਹਜ਼ਾਰ 'ਚ ਕਿਹੜੀ ਮੱਝ ਆਉਂਦੀ ਹੈ ਇਹ ਦੱਸ ਦੇਣਾ। ਸੋ ਇਹ ਜਿਹੜਾ ਨਾ ਜਿਹੜੇ ਤੌਰ ਤਰੀਕੇ, ਜੇ ਕੋਈ ਮੁਰਗੀ ਖਾਨਾ ਰੁੜ ਗਿਆ ਉਹਦਾ ਵੱਧ ਤੋਂ ਵੱਧ ਪਹਿਲਾਂ ਪੰਜ ਹਜ਼ਾਰ ਲਿਖਿਆ ਸੀ, ਹੁਣ ਸ਼ਾਇਦ ਦਸ ਹਜ਼ਾਰ ਹੈ। ਤੇ ਇਸੇ ਤਰ੍ਹਾਂ ਹੀ ਦੁਕਾਨਾਂ ਦਾ ਕੋਈ ਪੈਸਾ ਨਹੀਂ, ਘਰਾਂ ਦਾ, ਕੱਚੇ ਘਰ ਦਾ ਪਚਾਨਵੇਂ ਹਜ਼ਾਰ ਤੇ ਪੱਕੇ ਦਾ ਇੱਕ ਲੱਖ ਇੱਕ ਹਜ਼ਾਰ। ਸੜਕ ਇੱਕ ਕਿਲੋਮੀਟਰ ਦਾ, ਜੇ ਇੱਕ ਕਿਲੋਮੀਟਰ ਸਟੇਟ ਹਾਈਵੇ ਜਾਂ ਡਿਸਟ੍ਰਿਕਟ ਹਾਈਵੇ, ਉਹਦਾ ਇੱਕ ਲੱਖ ਰੁਪਈਆ। ਇੱਕ ਲੱਖ 'ਚ ਸੜਕ ਤੇ ਕੀ ਕਰਨਗੇ, ਇੱਕ ਲੱਖ ਨਾਲ ਸੜਕ ਜਿਹੜੀ ਟੁੱਟ ਗਈ ਹੈ ਐਡੀ। ਸੋ ਇਸ ਕਰਕੇ ਪਾਣੀ ਤੁਹਾਡੇ ਸਾਹਮਣੇ ਡੁੱਬੀ ਰਿਹਾ, ਸੜਕਾਂ ਤਾਂ ਸਾਰੀਆਂ ਪਿੰਡਾਂ ਦੀਆਂ ਤਾਂ ਡੁੱਬੀਆਂ ਰਹੀਆਂ ਨੇ, ਪਿੰਡਾਂ ਦੀਆਂ ਸੜਕਾਂ ਵਾਸਤੇ ਸੱਠ ਹਜ਼ਾਰ ਹੀ ਹੈ। ਸੋ ਉਹ ਜਿਹੜਾ ਹੈਗਾ ਫਿਰ ਸਕੂਲ, ਉਹ ਮਤਲਬ ਪ੍ਰਾਇਮਰੀ ਸਕੂਲ 'ਚ ਹੜ੍ਹ ਆਉਣਾ ਉਸੇ ਪਿੰਡ 'ਚ, ਹਾਈ ਸਕੂਲ 'ਚ ਨਹੀਂ ਆਉਣਾ ਜਾਂ ਮਿਡਲ ਸਕੂਲ 'ਚ ਨਹੀਂ ਆਉਣਾ। ਮਤਲਬ ਕਿਆ ਉਹਨਾਂ ਦਾ ਫਾਰਮੂਲੇ ਜਿਹੜੇ ਨੇ ਵੀ ਮਿਡਲ ਨੂੰ, ਹਾਈ ਨੂੰ, ਕਾਲਜ ਨੂੰ, ਉਹਨੂੰ ਕੋਈ ਪੈਸਾ ਨਹੀਂ ਦੇਣਾ। ਤੇ ਪੰਚਾਇਤ ਘਰ ਸਾਰੇ ਜਗ੍ਹਾ ਤੇ ਪੰਚਾਇਤ ਘਰ ਇੱਕੋ ਜਿਹੇ ਥੋੜ੍ਹੇ ਨੇ। ਉੱਥੇ ਤਾਂ ਜਿਹੜੀਆਂ ਸੂਬੇ ਨੇ ਪੱਛਮ ਦੇ, ਦੱਖਣ ਦੇ, ਉਹਨਾਂ ਦੀ ਪੰਚਾਇਤਾਂ ਬਹੁਤ ਵੱਡੀਆਂ ਵੱਡੀਆਂ ਨੇ। ਉਹਨਾਂ ਦਾ ਪੰਚਾਇਤ ਘਰ ਜਿਹੜੇ ਆਪਾਂ ਜੇ ਕਹੀਏ, ਉਹਨਾਂ ਦਾ ਗ੍ਰਾਮ ਪੰਚਾਇਤ ਦੀ ਬਜਾਏ ਉਹ ਪੰਚਾਇਤ ਹੈ, ਉਹ ਦਸ ਪੰਦਰਾਂ ਪਿੰਡਾਂ ਦੀ ਇੱਕ ਪੰਚਾਇਤ ਹੁੰਦੀ ਹੈ, ਸਾਡੇ ਗ੍ਰਾਮ ਪੰਚਾਇਤ ਹੈ। ਸੋ ਇਸ ਕਰਕੇ ਇੱਕੋ ਜਿਹਾ ਸਾਰਿਆਂ ਨੂੰ ਕਹਿਣਾ ਇਹ ਆਪਣੇ ਆਪ 'ਚ ਹੀ ਗਲਤ ਹੈ। ਇਹਦੇ ਉੱਤੇ ਇਹਨਾਂ ਨੇ ਕੋਈ ਸਵਾਲ ਨਹੀਂ ਖੜਾ ਕਰਿਆ, ਨਾ ਵਿਧਾਨ ਸਭਾ 'ਚ ਇਹਨਾਂ ਨੇ ਚਰਚਾ ਕਰੀ ਵੀ ਭਾਈ ਆਪਾਂ ਐਂ ਤਾਂ ਕਹਿ ਦਈਏ ਵੀ ਇੱਕ ਬੀਬੀਐਮਬੀ ਇੱਕ ਹੜ੍ਹਾਂ ਦੇ ਮਾਮਲੇ ਤੇ ਪੰਜਾਬ ਨੂੰ ਇੱਕ ਆਜ਼ਾਦ ਤਰੀਕੇ ਦੇ ਨਾਲ ਕਰਨਾ ਪਵੇ, ਉਹ ਨਹੀਂ ਕਿਹਾ। ਸੋ ਦੂਜਾ ਜਿਹੜੇ ਪੈਸੇ ਦੇਣ ਦੀ ਗੱਲ ਹੈ, ਜਿਹੜਾ ਬਾਰਾਂ ਹਜ਼ਾਰ ਕਰੋੜ ਕੇਂਦਰ ਸਰਕਾਰ ਕਹਿੰਦੀ ਵੀ ਉਹ ਇਹ ਦੱਸਦੇ ਨਹੀਂ ਹੈਗੇ ਵੀ ਉਹਦੇ ਵਿੱਚੋਂ ਵੀਹ ਪਰਸੈਂਟ ਫੰਡ ਤਾਂ ਹੈਗਾ S D M F, state disaster management fund ਹੈ, ਉਹਦਾ ਤਨਖਾਹ ਤਨਖਾਹ ਚਲੇ ਜਾਣਾ ਜਾਂ ਕੋਈ ਹੋਰ ਪ੍ਰਬੰਧ 'ਚ ਚਲੇ ਜਾਣਾ, ਉਹਦੇ ਪ੍ਰਬੰਧ ਵਾਸਤੇ ਫੰਡ ਹੈ। ਜਦੋਂ ਵੀਹ ਪਰਸੈਂਟ ਕੱਟ ਦਿੰਦੇ ਆ ਤਾਂ ਬਾਰਾਂ ਹਜ਼ਾਰ ਚੌਵੀ ਸੌ ਕਰੋੜ ਤਾਂ ਕੱਟ ਗਿਆ, ਬਾਕੀ ਰਹਿ ਗਿਆ ਛਿਆਨਵੇਂ ਸੌ ਕਰੋੜ। ਛਿਆਨਵੇਂ ਸੌ ਕਰੋੜ ਦੇ ਵਿੱਚੋਂ ਪਹਿਲਾਂ ਤੀਹ ਪਰਸੈਂਟ ਸੀ, ਹੁਣ ਵੱਧ ਤੋਂ ਵੱਧ ਚਾਲੀ ਪਰਸੈਂਟ ਹੈ ਜਿਹੜਾ ਰਾਹਤ ਕਾਰਜਾਂ ਤੇ ਲਾਉਣਾ। ਜੇ ਚਾਲੀ ਪਰਸੈਂਟ ਤੁਸੀਂ ਰਾਹਤ ਕਾਰਜਾਂ ਲਾਉਂਦਾ ਤਾਂ ਅਠੱਤੀ ਸੌ ਕਰੋੜ ਹੀ ਹੋਇਆ। ਇਹ ਮਤਲਬ ਕਿਵੇਂ ਕਹਿੰਦੇ ਨੇ ਕਿ ਜੀ ਅਸੀਂ ਤੁਹਾਨੂੰ ਅਠੱਤੀ ਸੌ ਚਾਲੀ ਕਰੋੜ ਲਾਉਣਾ ਸਿੱਧਾ ਹੀ। ਜੇ ਅਠੱਤੀ ਸੌ ਚਾਲੀ ਕਰੋੜ ਨੂੰ ਬਾਰਾਂ ਹਜ਼ਾਰ ਕਿਵੇਂ ਕਹੀ ਜਾਂਦੇ ਵੀ ਰਾਹਤ ਵਾਸਤੇ ਬਾਰਾਂ ਹਜ਼ਾਰ ਰੁਪਇਆ ਤੁਹਾਡੇ ਕੋਲ? ਇਹ ਵੱਡੇ ਸਵਾਲ ਨੇ। ਇਹ ਸਵਾਲਾਂ ਦੇ ਉੱਤੇ ਮੈਨੂੰ ਲੱਗਦਾ ਨਹੀਂ ਨਾ ਤਾਂ ਜਿਹੜੀ ਹੈਗੀ ਹੈ ਸਾਡੀ ਵਿਧਾਨ ਸਭਾ 'ਚ ਵਿਰੋਧੀ ਧਿਰ ਨੇ ਕੋਈ ਚਰਚਾ ਇਸ ਤਰੀਕੇ ਨਾਲ ਕਰੀ ਵੀ ਇਹਨਾਂ ਇਹਨਾਂ ਗੱਲਾਂ ਦਾ ਜਵਾਬ ਦਿਓ ਤੁਸੀਂ। ਬੀਬੀਐਮਬੀ ਬਾਰੇ ਖਰਾਬਾ ਕਿੰਨਾ ਹੋਇਆ, ਕਿਵੇਂ ਕਿਵੇਂ ਅਸੈਸ ਕਰਿਆ। ਭਗਵੰਤ ਮਾਨ ਨੇ ਹੁਣ ਕਹਿਤਾ ਵੀ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਪੈਸੇ ਦੇ ਦੂੰ। ਅੱਜ ਇਹ ਖਰਾਬੇ ਦਾ ਤਾਂ ਅੰਦਾਜ਼ਾ ਨਹੀਂ ਲਾਇਆ ਹੋਇਆ ਲੋਕਾਂ ਦਾ, ਮਤਲਬ ਵਿਅਕਤੀਗਤ ਅੰਦਾਜ਼ਾ ਤਾਂ ਲੱਗਣਾ।
ਹਾਂਜੀ,
ਉਹ ਕਹਿੰਦਾ ਮੈਂ ਦੀਵਾਲੀ ਤੋਂ ਪਹਿਲਾਂ ਪੈਸੇ ਵੀ ਦੇ ਦੂੰਗਾ। ਦੁਸ਼ਹਿਰਾ ਕੱਲ੍ਹ ਨੂੰ ਹੈ, ਦੁਸ਼ਹਿਰੇ ਤੇ ਦੀਵਾਲੀ ਦੇ ਵਿੱਚ ਵੀਹ ਦਿਨ ਦਾ ਫਰਕ ਹੁੰਦਾ।
ਬਿਲਕੁਲ।
ਅੱਛਾ, ਸ਼ੁਰੂ ਕਰਨੇ ਨੇ ਅਜੇ ਪੰਜ ਤਰੀਕ ਤੋਂ, ਪੰਦਰਾਂ ਦਿਨਾਂ 'ਚ ਕਿਵੇਂ ਇਹ ਦੇ ਦੂਗਾ? ਮੈਨੂੰ ਤਾਂ ਅਜੇ ਤੱਕ ਨਹੀਂ ਸਮਝ ਆਉਂਦੀ। ਪੰਦਰਾਂ ਦਿਨਾਂ 'ਚ ਤਾਂ ਇਹਨਾਂ ਤੋਂ ਮਿਣਤੀ ਨਹੀਂ ਹੋਣੀ, ਇਹਨਾਂ ਤੋਂ ਰਿਪੋਰਟਾਂ ਨਹੀਂ ਤਿਆਰ ਹੁੰਦੀਆਂ। ਸੋ ਇਸ ਕਰਕੇ ਸਾਰਾ ਕੁਝ ਜਿਹੜਾ, ਹਾਂ ਉਹ ਅਡਹੋਕ ਕਹਿ ਦੇ ਵੀ ਇੰਨੇ ਇੰਨੇ ਪੈਸੇ ਪਿੰਡਾਂ ਨੂੰ ਫੜਾ ਦਿਓ ਜਾਂ ਇੱਕ ਇੱਕ ਵਿਅਕਤੀ ਨੂੰ, ਉਹ ਗੱਲ ਵੱਖਰੀ ਆ, ਅਡਹੋਕ ਕਹਿ ਕੇ ਵੰਡ ਦਿਓ, ਬਾਅਦ 'ਚ ਦੇਖੀ ਜੋ ਜੋ ਹੁੰਦਾ। ਸੋ ਇਹ ਜਿਹੜਾ ਤੌਰ ਤਰੀਕਾ ਹੈ, ਮੈਨੂੰ ਇਹਦੇ 'ਚ ਕੋਈ ਨਾ ਤਾਂ ਸਰਕਾਰੀ ਸਿਸਟਮ ਦੀ ਜਿਵੇਂ ਹੁੰਦਾ ਨਾ ਕਿਸੇ ਚੀਜ਼ ਨੂੰ ਰਾਹਤ ਦੇਣ ਦੇ ਫੌਰੀ ਤਰੀਕੇ, ਲੰਬੇ ਦਾਅ ਦੇ ਤਰੀਕੇ ਹੁੰਦੇ, ਉਹ ਕੋਈ ਮੈਨੂੰ ਝਲਕ ਨਹੀਂ ਮਿਲਦੀ।
ਡਾਕਟਰ
ਫੌਰੀ ਤੌਰ ਤੋਂ ਕਹਿ ਸਕਦੇ ਸੀ ਵੀ ਅਸੀਂ ਪੰਚਾਇਤਾਂ ਦੇ ਖਾਤਿਆਂ 'ਚ ਪੈਸੇ ਜਮ੍ਹਾਂ ਕਰਾ ਦਾਂਗੇ, ਉਹਨਾਂ ਦੇ ਵਿੱਚ ਉਹ ਇੰਨਾ ਇੰਨਾ ਪੈਸਾ ਇਸ ਇਸ ਮੱਦ ਦੇ ਹਿਸਾਬ ਨਾਲ ਮੋਟਾ ਜਿਹਾ ਦੇ ਦੇਣਗੇ, ਬਾਕੀ ਬਰੀਕੀ ਦਾ ਅਸੀਂ ਬਾਅਦ ਚ ਲਾ ਲਾਂਗੇ। ਉਹ ਜਿੰਨਾ ਬਣਦਾ ਉਦੋਂ ਅੱਧਾ ਕੁ ਮਤਲਬ ਦਿੱਤਾ ਜਾਂਦਾ ਹੁੰਦਾ ਤਾਂ ਕਿ ਫਿਰ ਰਿਕਵਰੀ ਦਾ ਝਗੜਾ ਨਾ ਰਹੇ। ਉਹ ਵੀ ਨਹੀਂ ਹੈ ਕੋਈ ਤਰੀਕਾ। ਤਰੀਕਾ ਤਾਂ ਤੁਹਾਨੂੰ ਪੈਸਾ ਸਰਕਾਰੀ ਹੈ, ਉਹ ਪੈਸਾ ਚਾਹੇ ਕੇਂਦਰ ਸਰਕਾਰ ਨੇ ਦਿੱਤਾ ਹੈ ਚਾਹੇ ਸੂਬਾ ਸਰਕਾਰ ਦਾ, ਇਸ ਗੱਲ 'ਚ ਨਾ ਜਾਈਏ, ਚਾਹੇ ਉਹ ਦਾਨ 'ਚ ਆਇਆ ਹੋਇਆ ਸੀ ਐਮ ਰਿਲੀਫ ਫੰਡ, ਉਹਦਾ ਕੋਈ ਤੌਰ ਤਰੀਕਾ ਤਾਂ ਵਰਤਣਾ ਹੀ ਪਊਗਾ ਨਾ। ਉਹ ਤੌਰ ਤਰੀਕੇ ਦੀ ਕਿਤੇ ਗੱਲ ਨਹੀਂ ਹੋ ਰਹੀ, ਸਿਰਫ ਹਵਾ 'ਚ ਗੱਲ ਕਰੀ ਜਾ ਰਹੀ ਹੈ, ਕਿਉਂਕਿ ਉਹਦੀ ਗੱਲ ਨਹੀਂ ਹੋ ਰਹੀ। ਇਸ ਤੋਂ ਹੀ ਪਤਾ ਲੱਗਦਾ ਹੈ ਵੀ ਇਹਨਾਂ ਨੂੰ ਪਤਾ ਨਹੀਂ ਹੈ, ਜਾਂ ਇਹ ਜਾਂ ਤੌਰ ਤਰੀਕਾ ਕੋਈ ਤਿਆਰ ਨਹੀਂ ਕਰਿਆ ਤੇ ਫਿਰ ਦੇਣਗੇ ਕਿਵੇਂ ਆਹ? ਕਿਉਂਕਿ ਜੇ ਤਿਆਰ ਕਰਿਆ ਹੁੰਦਾ ਤਾਂ ਜਿਹੜਾ ਕਹਿੰਦੇ ਨੇ ਅਸੀਂ ਏਕੜ ਦੀ ਇੰਨੇ ਪੈਸੇ ਦਿਆਂਗੇ, ਆਹ ਫਲਾਣੀ ਚੀਜ਼ ਦੇ ਇੰਨੇ ਦਿਆਂਗੇ, ਫਿਰ ਉਹਦੇ 'ਚ ਇਹ ਵੀ ਕਹਿ ਦਿੰਦੇ ਵੀ ਇਸ ਤਰੀਕੇ ਨਾਲ ਦਿਆਂਗੇ। ਉਹ ਤਰੀਕਾ ਹੈ ਨਹੀਂ। ਇਹਦਾ ਮਤਲਬ ਇਹ ਤਾਂ ਕਹਿਣਾ ਸੌਖਾ ਹੀ ਹੈ ਨਾ ਵੀ ਅਸੀਂ ਵੀਹ ਹਜ਼ਾਰ ਰੁਪਇਆ ਏਕੜ ਦਾ।
ਡਾਕਟਰ ਸਾਹਿਬ ਡਾਕਟਰ ਸਾਹਿਬ ਕਾਂਗਰਸ ਦੇ ਜਿਹੜੇ ਪ੍ਰਗਟ ਸਿੰਘ, ਉਹਨਾਂ ਨੇ ਕਿਹਾ, ਐਮਐਲਏ, ਉਹਨਾਂ ਕਿਹਾ ਵੀ ਅਸੀਂ ਕੇਂਦਰ ਤੋਂ ਪੈਸਾ ਲੈਣਾ, ਅਸੀਂ ਹਾਕਮ ਧਿਰ ਨਾਲ, ਆਮ ਆਦਮੀ ਪਾਰਟੀ ਨਾਲ ਦਿੱਲੀ ਦੇ ਖਿਲਾਫ ਅੰਦੋਲਨ ਕਰਨ ਲਈ ਦਿੱਲੀ ਜਾਣ ਲਈ ਤਿਆਰ ਹਾਂ, ਪਰ ਮੁੱਖ ਮੰਤਰੀ ਨੇ ਇਸ ਪਾਸੇ ਵੱਲ ਵੀ ਕੋਈ ਮਤਲਬ ਹੰਗਾਰਾ ਨਹੀਂ ਭਰਿਆ।
ਆਹੋ, ਉਹ ਬੜੇ ਵਧੀਆ ਤਰੀਕੇ ਨਾਲ ਬੋਲੇ, ਹਾਲਾਂਕਿ ਬੋਲੇ ਤਾਂ ਉਹ ਇਸ ਤਰ੍ਹਾਂ ਹੀ ਜਿਵੇਂ ਵੀ ਉਹ ਹੈ, ਉਹ ਪਰ ਉਹ ਬ- ਬੋਲਦੀ ਸੋਬਰ ਨੇ। ਉਹ ਹੀ is one, ਉਹ ਇੱਕ ਮਤਲਬ ਨੇਤਾ ਐਸੇ ਨੇ, ਮੰਤਰੀ ਵੀ ਰਹੇ ਨੇ, ਆਪ ਐਡੇ ਵੱਡੇ ਐਥਲੀਟ ਵੀ ਰਹੇ ਨੇ ਤੇ ਖਿਡਾਰੀ ਰਹੇ ਨੇ, ਤੇ ਵੀ ਜਿਹੜੇ ਬੋਲਦੇ ਬੜੇ ਵਧੀਆ ਤਰੀਕੇ ਨਾਲ।
ਹਾਕੀ ਟੀਮ ਦੇ ਕੈਪਟਨ ਰਹੇ ਲੰਮਾ ਸਮਾਂ।
ਕੈਪਟਨ ਰਹੇ ਨੇ, ਹਾਂ। ਤੇ ਜਿਹੜੇ ਐਡੇ ਵੱਡੇ ਖਿਡਾਰੀ ਰਹੇ ਨੇ, ਨਹੀਂ ਉਹ ਨਾਲ ਜਿੱਤੇ ਹੋਏ ਨੇ ਐਡੇ ਐਡੇ, ਉਹ ਕੋਈ ਇਕੱਲੇ ਟੀਮ ਦੀ ਗੱਲ ਨਹੀਂ, ਜਿੱਤੀਆਂ ਹੋਈਆਂ ਟੀਮਾਂ ਦੇ ਰਹੇ ਨੇ। ਤਾਂ ਉਹ ਬੋਲਦੇ ਬਹੁਤ ਵਧੀਆ ਨੇ, ਇਸ ਗੱਲ ਹੈ ਉਹਨਾਂ 'ਚ ਕੋਈ ਹੰਕਾਰ ਨਹੀਂ ਹੈ। ਮੈਂ ਨਹੀਂ ਉਹਨਾਂ ਨੂੰ ਕਦੇ, ਜਦ ਮੰਤਰੀ ਸੀ ਮੈਂ ਉਦੋਂ ਵੀ ਉਹਨਾਂ ਨੂੰ ਕਦੇ ਹੰਕਾਰ ਜਾਂ ਇਹਨਾਂ ਵਾਂਗੂ, ਇਹਨਾਂ ਤਾਂ ਐਮ ਐਲ ਏ ਉਦੋਂ ਜ਼ਿਆਦਾ ਲਾਮਡੋਲੀ ਲਈ ਫਿਰਦੇ ਨੇ ਜਿੰਨਾ ਉਹ ਮੰਤਰੀ ਨਹੀਂ ਲਈ ਫਿਰਦਾ ਹੁੰਦਾ ਸੀ। ਤੁਸੀਂ ਦੇਖਿਆ ਹੀ ਹੈ ਸੱਚੋ, ਜਦ ਜਲੰਧਰ ਆਪਾਂ ਫੰਕਸ਼ਨ ਸੀਗੇ ਤਾਂ ਆ ਉਹ ਆਪਣੇ ਆਪ ਆ ਕੇ, ਕਿਉਂਕਿ ਥੋੜ੍ਹੇ ਜਿਹੇ ਲੇਟ ਆਉਣਾ ਸੀ ਉਹਨਾਂ ਨੇ, ਆ ਕੇ ਉਹ ਸਟੇਜ ਤੇ ਬਹਿ ਗਏ।
ਹਾਂਜੀ ਹਾਂਜੀ
ਆਪਾਂ ਤਾਂ ਸਟੇਜ 'ਤੇ ਬੈਠੇ ਸੀ।
ਹਾਂਜੀ ਹਾਂਜੀ।
ਆਪਾਂ ਠੀਕ ਹੈ ਸ਼ਿਸ਼ਟਾਚਾਰ ਦੇ ਤੌਰ ਤੇ ਆਪਣੇ ਬੰਦੇ ਭੇਜਦੇ ਵੀ ਤੁਸੀਂ ਰਿਸੀਵ ਕਰ ਲਓ ਲੋਕਲ ਕਮੇਟੀ ਨੂੰ। ਪਤਾ ਨਹੀਂ ਇਹ ਇਹਨਾਂ ਦੇ ਤਾਂ ਐਮਐਲਏ ਕੋਲ ਨਾ ਜਾਵੇ ਕੋਈ ਸਟੇਜ ਵਾਲਾ ਉੱਠ ਕੇ ਤੇ ਤਾਂ ਤੜਿੰਗ ਹੋ ਜਾਂਦੇ ਨੇ। ਫਰਕ ਹੈ, ਉਹ ਮੰਤਰੀ ਸੀਗੇ ਮੌਕੇ ਦੇ, ਇਹ ਫਰਕ, ਔਰ ਉਹਨਾਂ ਦਾ ਸ਼ਹਿਰ ਸੀ ਜਿੱਥੇ ਅਸੀਂ ਕਰ ਰਹੇ ਸੀ, ਸ਼ਹਿਰ ਵੀ ਉਹਨਾਂ ਦਾ ਸੀ। ਸੋ ਇਸ ਕਰਕੇ ਉਹਦੇ ਵਿੱਚ ਉਹਨਾਂ 'ਚ ਗੁਣ ਹੈਗੇ ਨੇ। ਉਹਨਾਂ ਨੇ ਗੱਲ ਸਹੀ ਕਹੀ ਹੈ ਵੀ ਭਾਈ ਚਲੋ ਐਜੀਟੇਸ਼ਨ ਕਹੋ, ਜੋ ਮਰਜ਼ੀ ਕਹੋ, ਵੀ ਆਪਾਂ ਚੱਲ ਕੇ ਮਿਲੀਏ ਤਾਂ ਸਹੀ। ਤੇ ਮੇਰਾ ਖਿਆਲ ਹੈ ਵੀ ਉਹਦੇ ਉੱਤੇ ਮੁੱਖ ਮੰਤਰੀ ਨਹੀਂ ਹਾਮੀ ਭਰਨਗੇ, ਕਿਉਂਕਿ ਮੁੱਖ ਮੁੱਖ ਮੰਤਰੀ ਦਾ ਤਾਂ ਅੱਜ ਕੱਲ੍ਹ ਦੋ ਪਾਸੇ ਲੱਤਾਂ ਨੇ, ਇੱਕ ਪਾਸੇ ਕੇਜਰੀਵਾਲ ਨਾਲ ਉਹਦਾ ਚੱਕਰ ਹੈ, ਦੂਜੇ ਪਾਸੇ ਗ੍ਰਹਿ ਮੰਤਰੀ ਜੀ ਨਾਲ ਹੈ। ਹੁਣ ਕਿਹਦੇ ਪਾਸੇ ਜਾਵੇ, ਕਿਹਦੇ ਨਾ ਜਾਵੇ। ਤੇ ਉਹ ਮੁੱਖ ਮੰਤਰੀ ਦਾ ਤਾਂ ਹੁਣ ਹਾਲ ਇਹ ਹੈ, ਸੱਪ ਦੇ ਮੂੰਹ ਕੋਲ ਕਿਰਲੀ ਖਾਵੇ ਤਾਂ ਕੋਹਲੀ ਛੱਡੇ ਤਾਂ ਕਲੰਕੀ। ਨਾ ਉਹ ਕੇਜਰੀਵਾਲ ਸਾਹਿਬ ਨੂੰ ਛੱਡ ਸਕੇ, ਨਾ ਉਹ ਗ੍ਰਹਿ ਮੰਤਰੀ ਜੀ ਨੂੰ ਛੱਡ ਸਕੇ। ਤੋ ਇਸ ਕਰਕੇ ਦੋ ਬੇੜੀਆਂ ਦਾ ਸਵਾਰ ਦਾ ਹਾਲ ਜੋ ਹੁੰਦਾ ਆਪਾਂ ਨੂੰ ਪਤਾ ਹੀ ਹੈ।
ਸੋ ਮੈਨੂੰ ਐਂ ਲੱਗਦਾ ਵੀ ਪੰਜਾਬ ਦੇ ਹੜ੍ਹਾਂ ਦੇ ਉੱਤੇ, ਕਿਉਂਕਿ ਹੁਣ ਹੜ੍ਹ ਹੁੜ੍ਹ ਦਾ ਜਿਹੜਾ ਰੌਲਾ ਰੂਲਾ ਸੀ ਉਹ ਤਾਂ ਘੱਟ ਗਿਆ, ਕਿਉਂਕਿ ਆਪਾਂ ਦੇਖਦੇ ਹਾਂ ਅਖਬਾਰਾਂ 'ਚ ਵੀ ਖਬਰ ਬਸ ਖਤਮ ਹੋ ਜਾਂਦੀ ਹੁੰਦੀ ਹੈ ਤੇ ਇਹ ਵੀ ਇਹ ਖਬਰ ਖਤਮ ਹੋ ਜੂਗੀ। ਉਦੋਂ ਮੁੜ ਕੇ ਅਸਲ ਦੇ ਵਿੱਚ ਹੁਣ ਕਹਾਣੀ ਸ਼ੁਰੂ ਹੋਣੀ ਹੈ। ਉਹ ਸਰਕਾਰ ਦੀ ਐਫੀਸ਼ੀਐਂਸੀ, ਸਰਕਾਰ ਦੀ ਫੁਰਤੀ, ਸਰਕਾਰ ਦੀ ਮੈਂ ਕਹਾਂਗਾ ਵਚਨਬੱਧਤਾ, ਇਹਨਾਂ ਗੱਲਾਂ 'ਚ ਆਉਣੀ ਹੈ ਕਿ ਉਹ ਇਸ ਦਾ ਕਿੰਨੀ ਫੁਰਤੀ ਨਾਲ ਜਾਇਜ਼ਾ ਲੈ ਲੈਂਦੇ ਨੇ ਔਰ ਕਿੰਨਾ ਸਹੀ ਜਾਇਜ਼ਾ ਲੈਂਦੇ ਨੇ। ਉਹੀ ਜਾਇਜ਼ਾ ਲੈ ਕੇ ਵੀ ਇਹਨੂੰ ਦੇ ਦਿਓ ਇੰਨੇ, ਇਹਨੂੰ ਐ ਨਹੀਂ ਹੈ, ਸਹੀ ਜਾਇਜ਼ਾ ਲੈ ਕੇ ਠੀਕ ਤਰੀਕੇ ਨਾਲ। ਮਾੜੀ ਮੋਟੀ ਗਲਤੀ ਕਿਸੇ 'ਚ ਵੀ ਹੋ ਜਾਂਦੀ ਹੁੰਦੀ ਹੈ, ਮਾੜੀ ਮੋਟੀ ਚੱਕ ਸੱਟ ਵੀ ਹੋ ਜਾਂਦੀ ਹੈ, ਉੱਚੀ ਨੀਵਾਂ ਵੀ ਹੋ ਜਾਂਦਾ ਹੈ, ਪਰ ਜਨਰਲ ਤੌਰ ਤੇ ਵੀ ਸਾਰਿਆਂ ਨੂੰ ਜਿੰਨਾ ਕੁ ਹੱਕ ਬਣਦਾ ਹੋਵੇ ਓਨਾ ਕੁ ਮਿਲੇ ਔਰ ਜਲਦੀ ਮਿਲੇ ਔਰ ਸਹੀ ਤਰੀਕੇ ਨਾਲ ਮਿਲੇ, ਤਾਂ ਨਹੀਂ ਵੰਡਣਾ ਹੋਵੇ। ਇਹਦੇ ਉੱਤੇ ਮੈਨੂੰ ਬੜੇ ਵੱਡੇ ਸ਼ੰਕੇ ਨੇ, ਬਾਕੀ ਜਿਸ ਦਾ ਸਮਾਂ ਦੱਸੇਗਾ, ਕਿਉਂਕਿ ਅਜੇ ਤੱਕ ਤੇਈ ਵਾਲੇ ਮੁਆਵਜ਼ੇ ਤਾਂ ਮਿਲੇ ਨਹੀਂ ਲੋਕਾਂ ਦੇ। ਇਹ ਤਾਂ ਕਹਿੰਦੇ ਮੁਰਗੀ ਦੇ ਵੀ ਪੈਸੇ ਦਿਆਂਗੇ, ਚੂਚੇ ਦੇ ਵੀ ਪੈਸੇ ਦਿਆਂਗੇ।
ਹਾਂਜੀ ਹਾਂਜੀ
ਉਹ ਤਾਂ ਮੁਰਗੀ ਚੂਚੇ ਦੇ ਤਾਂ ਛੱਡੋ, ਉਹ ਤਾਂ ਵੱਡੇ ਵੱਡੇ ਜਿਹੜੇ ਫਾਰਮ ਸੀਗੇ ਮੁਰਗੀਆਂ ਦੇ, ਉਹਨਾਂ ਦੇ ਵੀ ਪੈਸੇ ਨਹੀਂ ਅਜੇ ਮਿਲੇ, ਵੱਡੇ ਵੱਡੇ ਜਿਹੜੇ ਮੁਰਗੀ ਖਾਨੇ ਸੀ।
ਹਾਂ ਠੀਕ।
ਸੋ ਮੈਨੂੰ ਐਂ ਲੱਗਦਾ ਵੀ ਪੰਜਾਬ ਦਾ ਇੱਕ ਦੁਖਾਂਤ ਹੈ ਕਿ ਜੇ ਬੰਦਾ ਉਹ ਬਹਿ ਜੇ ਸਟੀਅਰਿੰਗ ਦੇ ਉੱਤੇ ਜਿਹਨੂੰ ਚਲਾਉਣ ਚਲਾਉਣ 'ਚ ਕੋਈ ਬਹੁਤਾ ਇੰਟਰਸਟ ਨਾ ਹੋਵੇ, ਨਾ ਉਹਨੂੰ ਆਉਂਦਾ ਹੋਵੇ, ਫਿਰ ਉਹ ਐਕਸੀਡੈਂਟ ਰੋਜ਼ ਹੀ ਹੋਈ ਜਾਂਦੇ ਨੇ।